ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਭਰਾ ਠੀਕ ਠਾਕ ਜੀ? ਤੇ ਮੌਸਮ ਥੋੜ੍ਹਾ ਸਾਫ਼ ਹੋਇਆ ਤੇ ਅੱਜ ਚੱਲਣ ਡਿਆ ਜੀ ਸਪਰੇਅ ਦਾ ਕੰਮ। ਧੁੱਪ ਲੱਗੀ, ਕੱਲ੍ਹ ਵੀ ਲੱਗੀ, ਅੱਜ ਵੀ ਲੱਗੀ, ਵਧੀਆ ਮੌਸਮ ਹੋਇਆ। ਅਗਾੜੀ ਫੇਰ ਬਾਰਿਸ਼ਾਂ ਦੱਸਦੇ ਆ। ਝੋਨਾ PR 126 ਏ, 26 ਝੋਨੇ ਗੋਭ ਦੇ ਵਿੱਚ ਆ ਤੇ ਤੁਹਾਨੂੰ ਸਪਰੇਅ ਦੱਸਦੇ ਆ BLB ਤੋਂ। BLB ਦੇ ਵੀ ਅਟੈਕ ਆਉਣੇ ਗਾਂਹ ਹੁਣ, ਕਿਹੜੀ ਆਪਾਂ ਕਰਨ ਡਏ ਆ। PR 126 ਝੋਨਾ ਤੇ ਆਹ ਵੇਖੋ ਭਮੱਕੜ ਕਿੰਨਾ ਉੱਡਦਾ। ਆਹ ਮੈਂ ਜ਼ੂਮ ਕਰ, ਵੇਖੋ ਭਮੱਕੜ ਕਿੰਨਾ। ਹੁਣ ਤੇਲਾ ਵੀ ਆ ਗਿਆ ਜੀ ਆਪਣੇ ਏਰੀਏ 'ਚ ਇੱਧਰ। ਤੇਲੇ ਦਾ ਵੀ ਹੈਗਾ, ਕਾਲਾ ਤੇਲਾ, ਚਿੱਟਾ ਤੇਲਾ, ਦੋਨੋਂ ਹੀ ਤੇਲੇ ਵੀ ਆ ਗਏ ਆ ਤੇ ਪੱਤਾ ਲਵੇਟ ਵੀ ਹੈਗੀ ਆ। ਤੇ ਹੁਣ BLB blast ਵੀ ਆਉਣਾ ਜੀ। ਤੇ BLB ਤੋਂ ਨਾ ਬੜੀਆਂ ਸਪਰੇਵਾਂ ਕਰਨ ਡਏ ਜੀ ਵੀਰ ਕਈ ਵੱਖੋ ਵੱਖਰੀਆਂ, ਪਰ ਜਿਹੜਾ ਆਪਾਂ BLB ਦਾ ਪੱਕਾ ਹੱਲ ਦੱਸਾਂਗੇ, ਪਿਛਲੇ ਸਾਲ ਵੀ ਵੀਰਾਂ ਨੂੰ ਦੱਸਿਆ ਸੀ। ਐਤਕੀਂ ਚਲੋ ਥੋੜ੍ਹੀ ਦਵਾਈ ਉਦੋਂ ਵੀ ਨਵਾਂ ਅਪਡੇਟ ਆ ਗਈ, ਨਵਾਂ ਵਰਜਨ ਆ ਗਿਆ, ਜਿਵੇਂ ਲਾ ਲਓ ਆਪਣੇ ਫੋਨ ਅਪਡੇਟ ਹੁੰਦੇ ਰਹਿੰਦੇ, ਇਦਾਂ ਦਵਾਈਆਂ ਵੀ ਹੁੰਦੀਆਂ ਰਹਿੰਦੀਆਂ। ਤੇ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਅੱਜ, ਕਿਉਂਕਿ BLB ਤੋਂ ਕਈ ਵੀਰ ਕਸੁਗਾਮਾਈਸਿਨ ਪਾਈ ਜਾਂਦੇ ਆ, ਕਈ ਸਟੈਪਟੋ ਦੀਆਂ ਪੁੜੀਆਂ, ਪਲੰਟੋਮਾਈਸਿਨ ਦੀਆਂ ਪੁੜੀਆਂ ਪਾਈ ਜਾਂਦੇ ਆ, ਕਈ ਭਰਾ ਕਾਪਰ ਕਰੀ ਜਾਂਦੇ, ਪਰ ਜੋ ਮਰਜ਼ੀ ਕਰ ਲਓ, ਕਿਸੇ ਨੇ BLB ਨਹੀਂ ਡੱਕਣੀ। ਜਿੱਥੇ ਜਿੱਥੇ ਇਹ ਸਪਰੇਵਾਂ ਹੋਈਆਂ, ਉਦੋਂ ਬਾਅਦ ਉੱਥੇ ਮੁੜ ਕੇ BLB ਦਾ ਕੰਟਰੋਲ ਵੀ ਨਹੀਂ ਛੇਤੀ ਕੀਤਿਆਂ ਹੁੰਦਾ ਹੁੰਦਾ। ਤੇ ਹੁਣ ਜਿਹੜੀ ਜਿਹੜੀ ਆਪਾਂ ਸਪਰੇਅ ਕਰਨ ਡਏ ਆ, ਇੱਕ ਤੇ ਆਪਾਂ ਪਾਉਂਦੇ ਆ ਸੁੰਡੀ ਵਾਲੀ, BLB ਦੀ ਵੀ ਤੁਹਾਨੂੰ ਦੱਸਦੇ, ਸੁੰਡੀ ਵਾਲੀ ਆਪਾਂ ਪਾਉਂਦੇ ਆ ਐਮਾਮੈਕਟਨ ਬੈਂਜੋਏਟ ਲਿਕਵਿਡ ਦੇ ਵਿੱਚ 150 ml ਕਿੱਲੇ ਦੀ, ਉਹ ਪੱਤਾ ਲਵੇਟ ਤੇ ਗੋਭ ਦੀ ਸੁੰਡੀ ਤੋਂ ਵਧੀਆ ਰਿਜ਼ਲਟ ਜਿਹਦੇ ਟੌਪ ਦੇ। ਅੱਗੇ ਵੀ ਅਸੀਂ ਇਹੋ ਕਰਦੇ, ਪਿਛਲੇ ਸਾਲਾਂ 'ਚ ਵੀ ਇਹੋ ਕੀਤੀ ਸੀ, ਐਤਕੀਂ ਵੀ ਇਹੋ ਕਰਨ ਡਏ ਆ। ਐਤਕੀਂ ਸਾਰੇ ਇਹੋ ਕਰਨ ਡਏ, ਪਿਛਲੇ ਸਾਲ ਕੁਝ ਖੇਤਾਂ 'ਚ ਇਹ ਕੀਤੀ, ਕੁਝ ਹੋਰ ਵੀ ਦਵਾਈਆਂ ਵਰਤੀਆਂ, ਪਰ ਇਹਦੇ ਰਿਜ਼ਲਟ ਸਾਨੂੰ ਵਧੀਆ ਲੱਗੇ। ਦੂਜੇ ਨੰਬਰ ਤੇ ਆਪਾਂ ਕਰਨ ਡਏ ਆ ਤੇਲੇ ਤੋਂ, ਹਾਂ, ਚੈਸ ਵਾਲਾ ਟੈਕਨੀਕਲ ਜੀ, ਬਾਈ ਨੇਮ ਚੈਸ ਨਹੀਂ, ਚੈਸ ਵਾਲਾ ਟੈਕਨੀਕਲ ਕਰਨ ਡਏ ਆ। 1400-1500 ਰੁਪਈਏ ਕਿਲੋ ਨੂੰ ਮਿਲ ਹੀ ਜਾਂਦੀ ਹੁਣ, ਕਿਉਂਕਿ ਸਸਤੀ ਹੋਈ ਆ। ਤੇ ਨਾਲ ਅਸੀਂ ਪਾਉਂਦੇ ਆ ਜੀ 5G, 5G 400 ml ਪ੍ਰਤੀ ਏਕੜ ਦੀ ਜੀ, 5G ਅਸੀਂ ਪਾਉਂਦੇ ਹੁੰਦੇ ਆ। ਤੇ PR 126 ਝੋਨੇ ਲੇਟ ਲੱਗੇ ਸੀ ਇਹ, ਇਹਨਾਂ ਨੂੰ ਜਿਵੇਂ ਡੋਡੀ ਦੀ ਵੀ ਦਿੱਕਤ ਆਉਂਦੀ ਆ, ਉਹਦੇ ਤੋਂ ਤਾਂ ਵੇਖਾਂਗੇ। ਤੇ ਜਿਵੇਂ ਸਪੌਟ ਸਪੂਟ ਇਹਨਾਂ ਨੂੰ, ਆਹ ਵੇਖੋ ਹੁਣ, ਤੁਹਾਨੂੰ ਵਿਖਾਉਂਦੇ ਆ ਫੋਟੋ ਜੀ, ਆਹ ਵੇਖੋ, ਇਦਾਂ ਸਪੌਟ ਆਉਣ ਲੱਗ ਪਏ। ਤੇ ਇਹਦੇ ਤੋਂ ਅਸੀਂ ਵਰਤਣ ਡਏ ਆ ਜੀ ਸਪੋਰੀਡੈਕਸ, IPL ਦੀ ਆ ਸਪੋਰੀਡੈਕਸ। ਇਹਦੀ ਡੋਜ਼ ਤੇ ਵਰਤਣ ਦਾ ਤਰੀਕਾ ਤੁਹਾਨੂੰ ਦੱਸ ਦਿੰਨੇ ਆ। ਇਹਦੀ ਡੋਜ਼ ਪੈਣੀ ਅੱਧਾ ਕਿਲੋ ਏਕੜ ਦੀ। ਸਾਰੀਆਂ ਬਿਮਾਰੀਆਂ ਦਾ ਹੱਲ ਜੀ, ਅਸੀਂ ਅੱਗੇ ਵੀ ਕੀਤੀ ਸੀ, ਕਰਕੇ ਵੇਖੀ ਝੋਨੇ ਨੂੰ, ਗੇਤੇ ਨੂੰ, ਟੋਟਲ ਹੀ ਬਿਮਾਰੀਆਂ ਦਾ ਹੱਲ ਇਹ ਸਪੋਰੀਡੈਕਸ, ਇੱਕੋ ਹੀ ਦਵਾਈ। ਪੱਤੇ ਤੋਂ ਲੈ ਕੇ ਤੇ ਉੱਪਰ ਜਿੰਨੇ ਤਰ੍ਹਾਂ ਦੇ ਪੱਤੇ ਨੂੰ ਬਲਾਸਟ ਆਉਂਦੇ ਆ, ਨੈਕ ਬਲਾਸਟ ਲਾ ਲਓ, ਜਿੰਨੇ ਵੀ ਤਰ੍ਹਾਂ ਦੇ ਪੱਤੇ ਨੂੰ, BLB ਤੇ ਬਰਾਊਨ ਸਪੌਟ ਜਿਹੇ ਜਿਹੜੇ ਹੋ ਜਾਂਦੇ ਉਹ, ਇੱਕ ਸ਼ੀਥ ਰੋਟ ਆ ਜਾਂਦਾ ਜਿਹੜੀ ਨਾਲੀ ਨੂੰ, ਪਾਈਪ ਨੂੰ ਉਹ, ਤੇ ਨੰਬਰ 2 ਤੇ ਜਿਹੜਾ ਆਪਣਾ ਇਹ ਸ਼ੀਤ ਬਲਾਈਟ ਆਉਂਦੀ ਆ। ਸਾਰੇ ਤਰ੍ਹਾਂ ਦਾ ਹੱਲ ਇੱਕੋ ਹੀ ਦਵਾਈ ਕਰ ਦਿੰਦੀ ਹੈ ਜੀ ਸਪੋਰੀਡੈਕਸ। ਕੋਈ ਵੱਖਰੀ ਹੋਰ ਦਵਾਈ ਪਾਉਣ ਦੀ ਲੋੜ ਨਹੀਂ। ਡੋਜ਼ ਇਹਦੀ ਹੈਗੀ ਜੀ ਅੱਧਾ ਕਿਲੋ, ਅੱਧਾ ਕਿਲੋ ਪ੍ਰਤੀ ਏਕੜ ਦੀ। ਤੇ ਜੇ ਵਰਤਣੀ ਆ ਤੇ ਸਿੱਧੀ ਵੀ ਆਪਾਂ ਵਰਤ ਸਕਦੇ ਆ। ਜੇ ਜਿਵੇਂ ਸਵੇਰੇ ਸਪਰੇਅ ਕਰਨੀ, ਸ਼ਾਮ ਨੂੰ ਆਪਾਂ ਗੁੜ ਦੇ ਵਿੱਚ ਘੋਲ ਲਈਏ। ਜਿਵੇਂ 10 ਕੁ ਕਿੱਲਿਆਂ ਦੀ ਆਪਾਂ ਦਵਾਈ ਘੋਲਣੀ ਆ ਤੇ ਉਹ ਬਣਨੀ ਇਹਦੀ ਮਾਤਰਾ 10 ਕਿੱਲਿਆਂ ਦੀ 5 ਕਿਲੋ, ਉਹਦੇ ਵਿੱਚ 4 ਕੁ ਕਿਲੋ ਗੁੜ ਪਾ ਲਈਏ ਤੇ ਉਹਦੇ ਰਿਜ਼ਲਟ ਹੋਰ ਚਾਰੇ ਡਬਲ ਹੋ ਜਾਂਦੇ ਆ। ਤੇ ਬਾਕੀ ਇਹ ਕੋਈ 150 ਲੀਟਰ ਘੱਟੋ ਘੱਟ ਕਿੱਲੇ ਦਾ ਪਾਣੀ ਲੱਗ ਜੇ। ਕੋਈ BLB ਨਹੀਂ, ਜਿੱਥੇ BLB ਹੈਗੀ ਉੱਥੇ ਵੀ ਬ੍ਰੇਕਾਂ ਲਵਾ ਦੂਗੀ ਜੀ। ਕੱਲੀ ਇਹ ਕਰਨ ਦੇ ਆ। ਬਾਕੀ ਡੋਡੀ ਰੋਗ ਤੋਂ ਇਹਦਾ ਰਿਜ਼ਲਟ ਦੱਸਾਂ ਕਿੱਦਾਂ ਦਾ, ਕਿਉਂਕਿ 26 ਝੋਨਾ ਇਹ ਤੇ ਹੋਰ ਨਹੀਂ ਆਪਾਂ ਕਰਨੀ, ਇਹੋ ਕਰਨ ਦੇ ਆ। ਤੇ ਦੱਸਾਂਗੇ ਡੋਡੀ ਰੋਗ ਤੇ ਇਹਦਾ ਰਿਜ਼ਲਟ ਕਿੱਦਾਂ ਆਉਂਦਾ ਪੀਆਰ 126 ਤੇ, ਕਿਉਂਕਿ ਆਪਾਂ ਡੋਡੀ ਰੋਗ ਤੋਂ ਕੋਈ, ਹਲਦੀ ਤੋਂ ਕੋਈ ਨਹੀਂ ਅੱਛੀ ਵਰਤਣ ਦਾ, ਤੇ ਇਹੋ ਹੀ ਵਰਤਣ ਦਾ ਸਪੋਰੀਡੈਕਸ ਨਾਲ 5G, ਐਮਐਮਐਕਟਨ ਬੈਂਜੂਏਟ ਤੇ ਚੈਸ ਵਾਲਾ ਟੈਕਨੀਕਲ। ਤੇ BLB ਤੋਂ ਇਦੋਂ ਉੱਪਰ ਕੋਈ ਦਵਾਈ ਨਹੀਂ ਹੈਗੀ, ਜੋ ਮਰਜ਼ੀ ਕਰ ਲਓ। ਬ੍ਰੇਕਾਂ ਇਹਨੇ BLB ਦੀਆਂ ਲਵਾਉਣੀਆਂ, ਜਿੱਥੇ ਆਈ ਉੱਥੇ ਵੀ ਡੱਕ ਦੂਗੀ, ਜਿੱਥੇ ਹੋ ਗਈ ਪਹਿਲੋਂ ਉੱਥੇ ਆਉਣ ਨਹੀਂ ਦਿੰਦੀ।